ਨੂੰ ਲੰਬੇ ਸਮੇਂ ਤੋਂ ਪਿੱਠ ਦਰਦ ਰਹਿ ਰਿਹਾ ਆ, ਤੁਸੀਂ ਟਰੀਟਮੈਂਟ ਵੀ ਕਾਫੀ ਜ਼ਿਆਦਾ ਕਰਾ ਲਿਆ ਜਾਂ Physiotherapy ਵੀ ਬਹੁਤ ਕਰਾ ਲਈ, ਪਰ ਇਹ ਠੀਕ ਨਹੀਂ ਹੋਇਆ, ਤਾਂ ਤੁਸੀਂ ਇਹ ਵਾਲੇ ਸਟੈਪਸ ਨੂੰ ਫੋਲੋ ਕਰਨਾ ਹੈ ਸਿਰਫ ਇੱਕ ਮਹੀਨੇ ਦੇ ਲਈ। ਤੁਹਾਨੂੰ ਪਿੱਠ ਦਰਦ ਜਿੰਨਾ ਮਰਜ਼ੀ ਪੁਰਾਣਾ ਹੈਗਾ ਆ, ਚਾਹੇ ਤੁਹਾਨੂੰ Disc Bulge ਹੈਗਾ ਆ, ਹਰਨੀਏਸ਼ਨ ਹੈਗੀ ਆ ਡਿਸਕ, ਚਾਹੇ ਤੁਹਾਨੂੰ sciatica nerve ਦਾ ਕੰਪਰੈਸ਼ਨ ਆ ਜਾਂ ਕੋਈ ਮਸਲ ਸਪਾਜ਼ਮ ਆ, ਜਿੰਨੀ ਵੀ ਮਰਜ਼ੀ ਪਿੱਠ ਦੀ ਪ੍ਰੋਬਲਮ ਹੈਗੀ ਆ, ਲੱਤ ਵਿੱਚ ਦਰਦ ਜਾ ਰਿਹਾ, ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਸਭ ਤੋਂ ਪਹਿਲੀ ਚੀਜ਼ ਕੀ ਆ ਕਿ ਆਪਾਂ ਮੂਧੇ ਹੋ ਕੇ ਨਹੀਂ ਲੇਟਣਾ, ਸਿੱਧੇ ਲੇਟਣਾ ਬੈੱਡ ਦੇ ਉੱਪਰ ਜਦੋਂ ਲੇਟਣਾ ਆ। ਸੈਕੰਡ ਚੀਜ਼ ਕੀ ਕਰਨੀ ਆ, ਤੁਸੀਂ ਲੇਟਣ ਵੇਲੇ ਆਪਣੇ ਗੋਡਿਆਂ ਦੇ ਥੱਲੇ ਉੱਚਾ ਸਿਰਹਾਣਾ ਰੱਖ ਕੇ ਸੌਣਾ ਆ। ਤੀਸਰਾ ਕੀ ਆ, ਚੌਂਕੜੀ ਮਾਰ ਕੇ ਨਹੀਂ ਬੈਠਣਾ ਹੈਗਾ। ਨੈਕਸਟ ਕੀ ਆ ਕਿ ਆਪਾਂ ਕੁਰਸੀ ਦੇ ਉੱਪਰ ਗਲਤ ਪੋਜੀਸ਼ਨ 'ਚ ਨਹੀਂ ਬੈਠਣਾ, ਜਿੱਦਾਂ ਵੀ ਤੁਸੀਂ ਫੋਟੋ ਦੇ ਵਿੱਚ ਦੇਖ ਰਹੇ ਆ, ਇਸ ਤਰੀਕੇ ਸਹੀ ਪੋਜੀਸ਼ਨ ਦੇ ਵਿੱਚ ਕੁਰਸੀ ਦੇ ਉੱਪਰ ਬੈਠਣਾ ਆ। ਨੈਕਸਟ ਕੀ ਹੈਗਾ ਆ, ਝਾੜੂ ਪੋਚਾ ਬਿਲਕੁਲ ਵੀ ਨਹੀਂ ਤੁਸੀਂ ਲਗਾਉਣਾ ਹੈਗਾ। ਨੈਕਸਟ ਕੀ ਆ ਕਿ ਝੁੱਕ ਕੇ ਕੋਈ ਵੀ ਜਿਹੜਾ ਵਜਨ ਹੈਗਾ ਆ, ਵਜਨ ਵਾਲੀ ਚੀਜ਼ ਤੁਸੀਂ ਝੁੱਕ ਕੇ ਨਹੀਂ ਚੱਕਣਾ। ਮੋਟਰਸਾਈਕਲ ਜਾਂ ਐਕਟਿਵਾ ਤੁਸੀਂ ਬਿਲਕੁਲ ਨਹੀਂ ਚਲਾਉਣੀ ਹੈਗੀ। ਅਗਰ ਤੁਸੀਂ ਇਹਨਾਂ ਚੀਜ਼ਾਂ ਦਾ ਪ੍ਰਹੇਜ ਰੱਖੋਗੇ ਇੱਕ ਮਹੀਨੇ ਵਾਸਤੇ, ਤੁਸੀਂ ਆਪਣੀ ਮੈਡੀਸਨ ਲਓਗੇ, Physiotherapy ਕਰਾਓਗੇ, ਐਕਸਰਸਾਈਜ਼ਸ ਕਰੋਗੇ, ਪ੍ਰੋਪਰ ਇੱਕ ਮਹੀਨਾ ਇਹਨਾਂ ਚੀਜ਼ਾਂ ਦਾ ਪ੍ਰਹੇਜ ਰੱਖੋਗੇ, ਐਕਸਰਸਾਈਜ਼ ਸਪੈਸ਼ਲੀ ਤੁਸੀਂ ਫਿਜ਼ੀਓਥੈਰੇਪਿਸਟ ਦੇ ਅੰਡਰ ਰਹਿ ਕੇ ਹੀ ਕਰਨੀਆਂ ਨੇ, ਤਾਂ ਕਿ ਤੁਸੀਂ ਗਲਤ ਐਕਸਰਸਾਈਜ਼ ਨਾ ਕਰੀ ਜਾਓ ਜਿਹਦੇ ਨਾਲ ਤੁਹਾਨੂੰ spine ਦਾ ਦਿੱਕਤ ਜਿਹੜੀ ਹੈਗੀ ਆ ਵੱਧ ਸਕੇ। ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖੋਗੇ ਤਾਂ ਹੰਡਰਡ ਪਰਸੈਂਟ ਤੁਹਾਡਾ ਜਿਹੜਾ spine ਦੀ ਦਿੱਕਤ ਹੈਗੀ ਆ ਕੋਈ ਵੀ, ਉਹ ਤੁਹਾਡੀ ਠੀਕ ਹੋ ਜੂਗੀ। ਜੇ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਆਸੇ-ਪਾਸੇ ਵੀ ਜਿਹੜੇ ਪੇਸ਼ੈਂਟ ਹੈਗੇ ਆ ਰੀੜ੍ਹ ਦੀ ਹੱਡੀ ਦੇ, ਉਹਨਾਂ ਨੂੰ ਸ਼ੇਅਰ ਕਰ ਦਿਓ ਜੀ। Thank you.